ਨਗਰ ਕੌਂਸਲ ਤਰਨਤਾਰਨ ਦੀਆਂ ਚੋਣਾਂ 9 ਸਾਲ ਬਾਅਦ ਹੋ ਰਹੀਆਂ ਹਨ ਔਰ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ ਔਰ ਲੋਕ ਖੁਸ਼ ਹਨ ਕਿ ਸਾਡੀ ਵੀ 9 ਸਾਲ ਬਾਅਦ ਵੋਟ ਪਾਉਣ ਦਾ ਅਧਿਕਾਰ ਮਿਲਿਆ ਹੈ। ਇਸ ਲਈ ਅਸੀਂ ਅੱਜ ਪੰਜ ਵਾਰਡਾਂ ਦੇ ਇੰਚਾਰਜ ਦੀਪਕ ਸੂਦ, ਜਿਨ੍ਹਾਂ ਨੂੰ ਕਿ ਪਿਆਰ ਨਾਲ ਲੋਕ ਬੌਬੀ ਕਹਿੰਦੇ ਹਨ, ਉਹਨਾਂ ਨੂੰ ਪੁੱਛਣ ਜਾ ਰਹੇ ਹਾਂ ਕਿ ਉਹਨਾਂ ਦੀਆਂ ਪੰਜ ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਹੈ ਔਰ ਉਹ ਕਿਹੜੇ ਮੁੱਦੇ ਲੈ ਕੇ ਲੋਕਾਂ ਕੋਲ ਜਾ ਰਹੇ ਹਨ ਕਿ ਜਿਹੜੇ ਉਹਨਾਂ ਨੂੰ ਵੋਟ ਦਿੱਤੀ ਜਾਵੇ।
ਮੈਂ ਦੀਪਕ ਸੂਦ ਬੋਬੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਜੀ। ਮੈਂ ਦੇਖੋ ਦੱਸਣਾ ਚਾਹੁੰਦਾ ਵਾਂ ਕਿ 10 ਸਾਲ ਬਾਅਦ ਤਰਨਤਾਰਨ ਸ਼ਹਿਰ ਦੀਆਂ ਚੋਣਾਂ ਹੋ ਰਹੀਆਂ ਨੇ, ਜਿਹੜੀਆਂ ਦੇਖੋ ਪੁਰਾਣੀ ਪਾਰਟੀਆਂ ਦੇ ਫਸਾਏ ਹੋਏ ਕੰਮ ਆ ਕਿ ਜਿਹੜੀਆਂ 10 ਸਾਲ ਆਪਣੇ ਤਰਨਤਾਰਨ ਸ਼ਹਿਰ ਦੀਆਂ ਚੋਣਾਂ ਨਹੀਂ ਹੋਈਆਂ। ਔਰ ਦੇਖੋ ਪਹਿਲੀ ਵਾਰੀ ਇਹ ਹੋ ਰਿਹਾ ਵਾ ਕਿ ਆਮ ਆਦਮੀ ਪਾਰਟੀ ਆਪਣੇ ਲੈਵਲ ਤੇ ਬਿਲਕੁਲ ਨਿਰਪੱਖ ਚੋਣਾਂ ਕਰਵਾ ਰਹੀ ਆ ਜੀ। ਦੇਖੋ ਅੱਗੇ ਤੁਹਾਨੂੰ ਵੀ ਸਾਰੇ ਤੁਸੀਂ ਜਾਣਦੇ ਜੇ, ਪਿਛਲੀਆਂ ਸਰਕਾਰਾਂ ਉਹਦੇ ਵਿੱਚ ਅੱਧੀਆਂ ਚੋਣਾਂ ਹੁੰਦੀਆਂ ਸੀ ਤੇ ਅੱਧੇ ਕਾਗਜ਼ ਰੱਦ ਹੋ ਜਾਂਦੇ ਸੀ ਜੀ। ਐਰਕੀ ਪਹਿਲੀ ਵਾਰੀ ਆ ਕਿ ਬਿਲਕੁਲ ਨਿਰਪੱਖ ਤਰੀਕੇ ਦੇ ਨਾਲ ਦੇਖੋ ਕੋਈ ਵੀ ਮੇਰੇ ਖਿਆਲ ਆ ਕੋਈ ਇੱਕ ਦੋ ਕੈਂਡੀਡੇਟ ਛੱਡ ਦਈਏ, ਸਾਰੇ ਹੀ ਕੈਂਡੀਡੇਟ ਜਿਹੜੇ ਆ ਉਹ ਚੋਣ ਮੈਦਾਨ ਦੇ ਵਿੱਚ ਆਪਣੇ ਆਪਣੇ ਚੋਣ ਦਾ ਜਿਹੜਾ ਮਤ ਦਾ ਅਧਿਕਾਰ ਕਰ ਰਹੇ ਆ ਔਰ ਚੋਣ ਲੜ ਰਹੇ ਆ। ਕਿਸੇ ਦੇ ਵੀ ਕਾਗਜ਼ ਮੌਜੂਦਾ ਸਰਕਾਰ ਨੇ ਰਿਜੈਕਟ ਨਹੀਂ ਕਰਵਾਏ। ਦੇਖੋ, ਆਮ ਆਦਮੀ ਪਾਰਟੀ ਨੂੰ ਸਿਰਫ 3 ਸਾਲ ਹੋਂਦ ਚ ਆਇਆਂ ਹੋਏ ਆ ਜੀ, ਔਰ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਆਮ ਇਨਸਾਨ ਦੀ ਲੋੜ ਸੀ 600 ਯੂਨਿਟ ਬੱਤੀ ਦਾ, ਦੇਖੋ ਅੱਜ 90% ਲੋਕਾਂ ਦਾ ਜਿਹੜਾ ਬੱਤੀ ਦਾ ਬਿੱਲ ਆ ਉਹ ਲਗਭਗ ਫ੍ਰੀ ਆ ਰਿਹਾ ਵਾ ਜੀ, ਕੋਈ ਪੈਸਾ ਨਹੀਂ ਆ ਰਿਹਾ। ਪੁਰਾਣੀਆਂ ਸਰਕਾਰਾਂ, ਚਾਹੇ ਤੁਸੀਂ ਅਕਾਲੀ ਦਲ ਦੀ ਸਰਕਾਰ ਲਾ ਲਓ, ਚਾਹੇ ਕਾਂਗਰਸ ਦੀ ਲਾ ਲਓ, ਚਾਹੇ ਤੁਸੀਂ ਬੀਜੇਪੀ ਦੀ ਲਾ ਲਓ ਜੀ, ਵਾਅਦਾ ਕਰਦੇ ਰਹੇ ਆ, ਠੀਕ ਹੈ ਜੀ, ਔਰ ਕਿਸੇ ਨੇ ਵੀ ਅੱਜ ਤੱਕ ਬੱਤੀ ਦੇ ਬਿੱਲ ਫ੍ਰੀ ਨਹੀਂ ਕੀਤੇ ਜੀ। ਇਹ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਦੀ ਜਿਨ੍ਹਾਂ ਨੇ ਆ ਕੇ 600 ਯੂਨਿਟ ਜਿਹੜੇ ਆ ਬੱਤੀ ਦਾ ਆਮ, ਦੇਖੋ ਜਦੋਂ ਦੀ ਸਰਕਾਰ ਆਈ ਆ ਉਦੋਂ ਦੇ ਦਿੱਤੇ ਆ ਜੀ। ਦੂਜਾ ਦੇਖੋ, ਅੱਜ ਵੀ ਦੋ ਤਿੰਨਾਂ ਵਾਰਡਾਂ ਮਗਰ ਮੁਹੱਲਾ ਕਲੀਨਿਕ ਚੱਲ ਰਹੇ ਆ, ਠੀਕ ਹੈ ਜੀ, ਔਰ ਹਰ ਸ਼ਹਿਰ ਵਾਸੀ ਉਸ ਮੁਹੱਲਾ ਕਲੀਨਿਕ 'ਚ ਜਾ ਕੇ ਆਪਣਾ ਕੋਈ ਵੀ ਇਲਾਜ ਫ੍ਰੀ ਤਰੀਕੇ ਨਾਲ ਕਰਾ ਸਕਦਾ ਵਾ, ਟੈਸਟ ਫ੍ਰੀ ਆ, ਦਵਾਈਆਂ ਉੱਥੇ ਫ੍ਰੀ ਮਿਲਦੀਆਂ ਵਾ। ਦੇਖੋ ਮੁੱਦੇ ਬਹੁਤ ਆ। ਅੱਜ 33 ਤਰ੍ਹਾਂ ਪ੍ਰਕਾਰ ਦੇ ਜਿਹੜੇ ਅੱਗੇ ਸਾਨੂੰ ਜਾਣਾ ਪੈਂਦਾ ਸੀ, ਕੋਈ ਵੀ ਕੰਮ ਆ, ਕੋਈ ਲਾਇਸੈਂਸ ਬਣਾਉਣਾ ਵਾ, ਕੋਈ ਵੀ ਆ, ਤੁਸੀਂ ਇੱਕ ਨੰਬਰ ਡਾਇਲ ਕਰੋ, ਉਹ 33 ਪ੍ਰਕਾਰ ਦੇ ਕੰਮ ਜਿਹੜੇ ਤੁਹਾਡੇ ਘਰ ਬੈਠਿਆਂ ਹੁੰਦੇ ਆ, ਅਸੀਂ ਕਰਵਾਉਂਦੇ ਆ। ਲੋਕੀ ਕਈ ਜਿਹੜੇ ਵਿਰੋਧੀ ਪਾਰਟੀਆਂ ਕਹਿੰਦੀਆਂ ਨਹੀਂ ਹੁੰਦੀਆਂ, ਤੁਸੀਂ ਆਮ ਇਨਸਾਨ ਨੂੰ ਪੁੱਛ ਕੇ ਵੇਖੋ ਕਿ ਉਹ ਕੰਮ ਸਾਰੇ ਅੱਜ ਕੱਲ੍ਹ ਘਰਾਂ 'ਚ ਬਹਿ ਕੇ ਹੁੰਦੇ ਆ ਜੀ। ਤੁਸੀਂ ਫੋਨ ਕਰੋ, ਤੁਹਾਨੂੰ ਉਹਦੀ ਅਪਾਇੰਟਮੈਂਟ ਮਿਲਦੀ ਆ ਔਰ ਕੰਮ ਜਿਹੜੇ ਆ ਤੁਹਾਡੇ ਘਰਾਂ 'ਚ ਹੋ ਜਾਂਦੇ ਆ ਕੇ। ਅੱਗੇ ਕਿਸੇ ਨੇ ਮੈਰਿਜ ਹੀ ਆਪਣਾ ਜਿਸ ਤਰ੍ਹਾਂ ਰਜਿਸਟਰਡ ਕਰਵਾਉਣੀ ਹੁੰਦੀ ਸੀ ਤੇ ਚੱਕਰ ਮਾਰਨੇ ਪੈਂਦੇ ਸੀ ਤੇ ਉਹਨਾਂ ਦੇ ਕੰਮ ਨਹੀਂ ਸੀ ਹੁੰਦੇ। ਤੇ ਅੱਜ ਦੇਖੋ ਤੁਹਾਡੇ ਘਰਾਂ 'ਚ ਆ ਕੇ ਜਿਹੜੇ ਇਹ ਕੰਮ ਹੋ ਰਹੇ ਆ। ਦੇਖੋ, ਬਾਕੀ ਸੋਹਲ ਸਾਹਿਬ ਤਰਨਤਾਰਨ ਦੇ ਵਧੀਆ ਐਮਐਲਏ ਸਾਹਿਬ ਆ। ਕਈ ਲੋਕ ਉਹਨਾਂ ਵਿਰੁੱਧ ਗਲਤ ਪ੍ਰਚਾਰ ਕਰਦੇ ਆ। ਹਰ ਇੱਕ ਆਮ ਇਨਸਾਨ ਦੀ ਤਰ੍ਹਾਂ ਉਹ ਇੱਕ ਐਮਐਲਏ ਨਾ ਹੁੰਦਿਆਂ ਆਮ ਇਨਸਾਨ ਦੀ ਤਰ੍ਹਾਂ ਸ਼ਹਿਰ ਦੇ ਵਿੱਚ ਵਿਚਰਦੇ ਆ। ਔਰ ਦੇਖੋ, ਜਿਹੜਾ ਕੱਕੇ ਕੰਡਿਆਲੇ ਪੁਲ ਬਣ ਰਿਹਾ ਵਾ, ਉਹਨਾਂ ਦੀ ਮਿਹਨਤ ਸਦਕਾ ਉਹਨਾਂ ਨੇ ਪੁਲ ਲਿਆਂਦਾ ਵਾ। ਔਰ ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਲਦੀ, ਕਈ ਸਰਕਾਰਾਂ ਨੇ ਵਾਅਦਾ ਕੀਤਾ ਕਿ ਜੰਡਿਆਲਾ ਰੋਡ ਦਾ ਪੁਲ ਬਣੂਗਾ, ਅੱਜ ਕਿੰਨਾ ਰਸ਼ ਆ ਦੇਖੋ ਜੀ, ਕਿਉਂਕਿ ਹਰ ਬੰਦੇ ਕੋਲ ਅੱਜ ਕੋਈ ਦੇਖੋ ਸਕੂਟਰ ਤੇ ਘਟ ਗਿਆ, ਅੱਜ ਹਰ ਬੰਦੇ ਕੋਲ ਕਾਰ ਆ ਜੀ। ਕਾਰ ਦੀ ਹਰ ਬੰਦੇ ਕੋਲ ਲੋੜ ਦੇ ਅਨੁਸਾਰ ਕਾਰ ਹੈਗੀ ਆ ਜੀ। ਔਰ ਉਹਦੇ ਨਾਲ ਇੰਨਾ ਕੁ ਰਸ਼ ਹੋ ਗਿਆ ਵਾ ਕਿ ਦੁਪਹਿਰੇ ਇੱਥੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਵਾ। ਔਰ ਇਹਨਾਂ ਨੇ ਇਹਦੇ ਵਾਸਤੇ ਵੀ ਡਾਕਟਰ ਸੋਹਲ ਜੀ ਨੇ, ਆਪਣਾ ਐਮਐਲਏ ਸਾਹਿਬ ਤਰਨਤਾਰਨ ਨੇ ਪੂਰਾ ਜ਼ੋਰ ਲਾਇਆ ਵਾ ਔਰ ਜਲਦੀ ਹੀ ਇਹ ਜਿਹੜਾ ਜੰਡਿਆਲਾ ਰੋਡ ਵਾਲਾ ਪੁਲ ਦਾ ਪ੍ਰੋਜੈਕਟ ਆ, ਇਹ ਜਲਦੀ ਸਿਰੇ ਚੜ੍ਹ ਜਾਊਗਾ। ਦੂਜਾ, ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ 1100 ਰੁਪਈਆ ਮਹੀਨਾ ਹਰ 1800 ਉੱਪਰ ਦੀ ਜਿਹੜੀ ਮੇਰੀ ਭੈਣ, ਜਿਹੜੀ ਮੇਰੀ ਮਾਂ ਵਾ, ਉਹਨਾਂ ਨੂੰ ਦੇਵਾਂਗੇ। ਅਸੀਂ ਇੱਕ ਵਾਅਦਾ ਕੀਤਾ ਸੀ ਕਿ ਜੇ ਉਹ ਇਸ ਇਲੈਕਸ਼ਨ ਦੇ ਵਿੱਚ, ਜੇ ਆਪਣੇ ਇਸ 5 ਸਾਲ ਦੇ ਪੀਰੀਅਡ ਦੇ ਵਿੱਚ 1100 ਰੁਪਈਆ ਨਹੀਂ ਦੇਣਗੇ ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਤੁਹਾਡੇ ਕੋਲ ਵੋਟ ਮੰਗਣ ਵਾਸਤੇ ਨਹੀਂ ਆਊਗਾ ਜੀ। ਉਹ ਮੇਰੇ ਖਿਆਲ ਇਹ ਜਲਦੀ ਜਿਹੜਾ 1100 ਰੁਪਈਆ ਸਰਕਾਰ ਨੇ ਵਾਅਦਾ ਕੀਤਾ ਵਾ, ਉਹਦੇ ਤੇ ਜਲਦੀ ਹੀ ਉਹਨਾਂ ਦਾ ਪ੍ਰੋਜੈਕਟ ਕੰਮ ਚੱਲ ਰਿਹਾ ਵਾ। ਜਲਦੀ ਹੀ ਮੇਰੀ ਹਰ ਭੈਣ ਨੂੰ, ਮੇਰੀ ਮਾਂ ਨੂੰ ਉਹਨਾਂ ਨੇ 1100 ਰੁਪਈਆ ਜਿਹੜਾ ਵਾ, ਉਹ ਜਲਦੀ ਹੀ ਉਹਨਾਂ ਨੇ ਦੇ ਦੇਣਾ ਵਾ ਜੀ। ਦੇਖੋ, ਆਮ ਆਦਮੀ ਪਾਰਟੀ ਆ, ਇਹ ਆਪਣੇ ਬਲਬੂਤੇ ਤੇ ਖੜ੍ਹੀ ਹੋਈ ਪਾਰਟੀ ਆ ਜੀ। ਜਿਸ ਤਰ੍ਹਾਂ ਇਹਨਾਂ ਦੇ ਮਗਰ ਪਾਰਟੀਆਂ ਵਾ, ਜਿਸ ਤਰ੍ਹਾਂ ਕਾਂਗਰਸ ਆ ਜਾਂ ਬੀਜੇਪੀ ਆ, ਵੱਡੇ ਲੈਵਲ ਦੀਆਂ ਪਾਰਟੀਆਂ, ਇੱਕ ਆਮ ਆਦਮੀ ਪਾਰਟੀ ਸਰਕਾਰ ਇੱਕ ਆਪਣੇ ਛੋਟੇ ਲੈਵਲ ਤੋਂ ਸ਼ੁਰੂ ਹੋ ਕੇ ਅੱਜ ਉਹਨੇ ਬੜਾ ਵੱਡਾ ਮੁਕਾਮ ਹਾਸਲ ਕੀਤਾ ਵਾ। ਔਰ ਲੋਕਾਂ ਨੂੰ ਜਲਦੀ ਹੀ ਇਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ। ਆਪਾਂ ਕਈ ਚੀਜ਼ਾਂ ਹੁੰਦੀਆਂ ਕਿ ਜਲਦੀ ਐਕਸੈਪਟ ਕਰ ਲੈਂਦੇ ਆ ਜੀ ਕਿ ਇਹ ਕੰਮ ਨਹੀਂ ਹੋਏ ਤੇ ਆਪਾਂ ਨਾਰਾਜ਼ ਹੋ ਜਾਂਦੇ ਆ। ਦੇਖੋ, ਨਾਰਾਜ਼ ਹੋਣ ਵਾਲੀ ਕੋਈ ਗੱਲ ਨਹੀਂ ਆ। ਜਿਹੜੇ ਵਾਅਦੇ ਕੇਜਰੀਵਾਲ ਸਰਕਾਰ ਨੇ, ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਆ, ਉਹ ਪੂਰੇ ਹੋਣਗੇ ਔਰ ਉਹਨਾਂ ਮੁੱਦਿਆਂ ਨੂੰ ਲੈ ਕੇ ਹੀ ਜਿਹੜਾ ਇਹ ਤਰਨਤਾਰਨ ਦੀ ਚੋਣ ਲੜੀ ਜਾ ਰਹੀ ਆ। ਔਰ ਮੇਰੇ ਮੁਤਾਬਕ ਬੜੀ ਉੱਚ ਤਰੀਕੇ ਦੇ ਨਾਲ ਜਿਹੜੀ ਆਮ ਆਦਮੀ ਦੀ ਜਿਹੜੀ ਆ ਆਪਣੀ ਕਮੇਟੀ ਬਣਾਊਗੀ ਜੀ, ਔਰ ਉਹਨਾਂ ਦੀ ਗਲ 'ਚ ਜਿੱਤ ਦਾ ਸਿਹਰਾ, ਐਮਐਲਏ ਸਾਹਿਬ ਦੀ ਗਲ 'ਚ ਜਿੱਤ ਦਾ ਸਿਹਰਾ ਪਊਗਾ ਜੀ।
ਤੋ ਇਹ ਸਨ ਦੀਪਕ ਸੂਦ ਬੌਬੀ ਜੀ, ਜੋ ਕਿ ਬਲਾਕ ਪ੍ਰਧਾਨ ਹਨ ਆਮ ਆਦਮੀ ਪਾਰਟੀ ਦੇ। ਇਹਨਾਂ ਦੱਸਿਆ ਕਿ ਮੇਰੀ ਜਿਹੜੀ ਡਿਊਟੀ ਹੈ ਪੰਜ ਮਿਊਂਸਪਲ ਕਮੇਟੀ ਦੀਆਂ ਵਾਰਡਾਂ ਦੀ ਹੈ ਔਰ ਮੈਂ ਪੂਰੀ ਦਿਨ ਰਾਤ ਲਾ ਕੇ ਉਹਨਾਂ ਨਾਲ ਮਿਹਨਤ ਕਰਕੇ ਲੋਕਾਂ ਨੂੰ ਜਿਹੜਾ ਹੈ ਜਿੱਤ ਦਾ ਸਿਹਰਾ ਦਿੱਤਾ ਜਾਏਗਾ ਔਰ ਮੇਅਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਤਰਨਤਾਰਨ ਬਣੇਗਾ।